ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੀਆਂ ਲਿਸਟਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਇਸੀ ਦੇ ਤਹਿਤ ਬੀਜੇਪੀ ਦੀ ਲਿਸਟ ਵੀ ਜਾਰੀ ਹੋ ਚੁੱਕੀ ਹੈ, ਪਰ ਕਾਰਪੋਰੇਸ਼ਨ ਵੱਲੋਂ ਕਿਸੇ ਵੀ ਉਮੀਦਵਾਰ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਇਸ ਕਾਰਨ ਵਿਸ਼ੇਸ਼ ਤੌਰ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਪਟਿਆਲਾ ਦੇ ਮੋਤੀ ਮਹਿਲ ਵਿਖੇ ਪਹੁੰਚੇ ਤੇ ਕੀਤੀ ਪ੍ਰੈਸ ਵਾਰਤਾ।
ਸਾਡੇ ਬਹੁਤ ਹੀ ਸਤਿਕਾਰਯੋਗ ਬੀਜੇਪੀ ਦੇ ਬਹੁਤ ਹੀ ਸੀਨੀਅਰ ਲੀਡਰ, ਮੌਜੂਦਾ ਐਮਐਲਏ ਅਸ਼ਵਨੀ ਸ਼ਰਮਾ ਜੀ ਸਤਿਕਾਰਯੋਗ, ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਪੰਜਾਬ ਤੇ ਪਟਿਆਲਾ ਹਮੇਸ਼ਾ ਬਹੁਤ ਵੱਡਾ ਪਿਆਰ, ਚਾਹੇ ਪਿਛਲੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਣ, ਬਹੁਤ ਵੱਡਾ ਨਿੱਘਾ ਪਿਆਰ ਇਸ
ਲਾਈਵ ਉਠਾ ਲਓ। ਲਾਈਵ ਰਵਨੀਤ ਬਿੱਟੂ। ਚੰਡੀਗੜ੍ਹ 5। ਹੂੰ ਹੂੰ ਹੂੰ।
ਸਰ, ਮੈਂ ਥੋੜਾ ਪਿੱਛੇ ਹੋ ਜਾ।
ਪਟਿਆਲੇ ਦਾ ਉਹਨਾਂ ਦੇ ਨਾਲ ਆ ਤੇ ਉਹਨਾਂ ਦਾ ਏ। ਮੇਰੇ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਸਾਡੇ ਸਤਿਕਾਰਯੋਗ ਇੰਚਾਰਜ, ਸਾਡੇ ਆਪਣੇ ਅਸੀਂ ਇੱਕ ਪਿੰਡ ਤੋਂ ਸਾਡੇ ਸਤਿਕਾਰਯੋਗ ਚੀਮਾ ਸਾਹਿਬ,
ਥੋੜਾ ਪਿੱਛੇ ਹੋ ਜਾ। ਥੋੜਾ ਇੱਧਰ ਪੰਕਜ। ਮੇਰਾ ਬਹੁਤ ਸਾਈਡ ਚਲਾ ਜਾਏਗਾ ਯਾਰ, ਥੋੜਾ ਜਿਹਾ ਉੱਧਰ ਹੋ ਜਾ।
ਸਾਡੇ ਬਹੁਤ ਹੀ ਜੁਝਾਰੂ,
ਸਾਈਡ ਚਲਾ ਜਾਏਗਾ, ਦੇਖ ਤਾਂ ਲੈ ਕਿੱਦਾਂ ਐਂਗਲ ਦੇਖ।
ਜਿਹੜੇ ਇਸ ਵੇਲੇ ਮੈਂ ਸਮਝਦਾ ਆਮ ਤੌਰ ਤੇ ਇਹ ਬੜੀਆਂ ਗੱਲਾਂ ਹੁੰਦੀਆਂ ਬੜੇ ਪਰਿਵਾਰ ਦੇ ਜਾਂ ਪੀੜ੍ਹੀ ਦਰ ਪੀੜ੍ਹੀ ਚੱਲਦੇ ਪਰਿਵਾਰਾਂ 'ਚ ਵੀ ਸ਼ਾਇਦ ਕਿਤੇ ਉਹ ਆਰਾਮ ਨਾਲ ਹੀ ਚੀਜ਼ਾਂ ਮਿਲ ਜਾਂਦੀਆਂ, ਪਰ ਤੁਸੀਂ ਅੱਜ ਦੇਖੋਗੇ ਵੀ ਜਿੰਨਾ ਸੰਘਰਸ਼, ਮੈਨੂੰ ਇੱਕਦਮ ਬੀਬਾ ਜੈਂਦਰ ਜੀ ਨੂੰ ਦੇਖ ਕੇ ਉਹ ਹੜ੍ਹਾਂ ਦੀ ਗੱਲ ਯਾਦ ਆਈ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਉਸ ਆਪਣਾ ਸੰਘਰਸ਼, ਆਪਣਾ ਮਕਾਮ ਬਣਾਇਆ ਤੇ ਅੱਜ ਵੀ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਵੀ ਮੇਰੇ ਬੀਜੇਪੀ ਦਾ ਕੋਈ ਵੀ ਵਰਕਰ, ਕੋਈ ਟਿਕਟ ਦਾ ਜਿਹਨੂੰ ਬੀਜੇਪੀ ਦੀ ਮਿਲੀ ਆ, ਉਹਦੇ ਨਾਲ ਕੋਈ ਕਿੰਤੂ ਪਰੰਤੂ ਨਾ ਹੋਵੇ।
ਤੇਰੇ ਅੱਖ 'ਚ ਵੱਜੇਗੀ ਮੇਰੇ। ਆ ਲੈ। ਥੋੜਾ ਜਿਹਾ ਇੱਧਰ ਹਟ ਜਾ। ਮੇਰਾ ਚੁੱਪ ਕਰ ਜਾ, ਚੁੱਪ ਕਰ ਜਾ ਯਾਰ।
ਇਹ ਬਹੁਤ ਵੱਡੀ ਗੱਲ ਆ। ਨਾਲ ਬੀਬਾ ਜੀ ਬੈਠੇ ਆ, ਸਾਡੇ ਕੋ ਇੰਚਾਰਜ ਨੇ ਜਿਹੜੇ ਸਾਡੇ ਸਤਿਕਾਰਯੋਗ ਬੀਬੀ ਦਮਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਟੌਹੜਾ ਸਾਹਿਬ, ਸਾਡੀ ਸਾਰੀ ਬੀਜੇਪੀ ਦੀ ਲੀਡਰਸ਼ਿਪ ਤੇ ਸਤਿਕਾਰਯੋਗ ਪ੍ਰੈਸ। ਇੱਕ ਗੱਲ ਬੜੀ ਸਾਫ਼ ਨਜ਼ਰ ਆਈ ਆ ਪਿਛਲੇ ਦਿਨਾਂ 'ਚ, ਉਹ ਤਿਆਰੀ ਤੋਂ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ ਹੈ ਤੇ ਕੀ ਕਰਨ ਜਾ ਰਹੀ ਹੈ, ਉਹ ਅਸੀਂ ਤੁਹਾਡੇ ਮੂਹਰੇ ਰੱਖਣ ਜਾ ਰਹੇ ਸੀ। ਕਿਸ ਤਰੀਕੇ ਨਾਲ ਜਿਹੜੇ ਸਾਡੇ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਨੂੰ ਕਿਵੇਂ ਕਾਗਜ਼ਾਂ 'ਚ ਹਰਾਸ ਕੀਤਾ ਜਾ ਰਿਹਾ, ਕਿਵੇਂ ਉਹਨਾਂ ਨੂੰ ਪੁਲਿਸ ਜਾ ਕੇ ਘਰਾਂ ਤੇ ਉਹਨਾਂ ਦੀ ਦਬਿਸ਼ ਕਰ ਰਹੀ ਆ, ਉਹਨਾਂ ਨੂੰ ਡਰਾ ਰਹੀ ਆ, ਧਮਕਾ ਰਹੀ ਆ, ਉਹਨਾਂ ਤੇ ਕੇਸ ਪਾ ਰਹੀ ਆ। ਉਹ ਚੀਜ਼ਾਂ ਵੱਖ-ਵੱਖ ਜਗ੍ਹਾ ਤੋਂ ਤੁਹਾਡੇ ਵੀ ਮੂਹਰੇ ਆਈਆਂ ਤੇ ਕੁਝ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਕਿਸ ਤਰੀਕੇ ਨਾਲ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ। ਇਸੇ ਕਰਕੇ ਖਾਸ ਤੌਰ ਤੇ ਹਾਈ ਕਮਾਂਡ ਨੇ, ਚਾਹੇ ਅਸ਼ਵਨੀ ਜੀ ਨੇ, ਚਾਹੇ ਮੈਂ ਬੈਠਾ ਹਾਂ, ਚਾਹੇ ਚੀਮਾ ਸਾਹਿਬ, ਚਾਹੇ ਗਰੇਵਾਲ ਸਾਹਿਬ, ਸਭ ਨੂੰ ਪਟਿਆਲੇ ਅੱਜ ਮਹਾਰਾਣੀ ਸਾਹਿਬ ਕੋਲ ਭੇਜਿਆ ਏ। ਤੇ ਮੈਂ ਇੱਕ ਗੱਲ ਸਾਫ਼ ਜਿਹੀ ਕਹਿਣਾ ਚਾਹੁੰਦਾ, ਕੋਈ ਉਰੇ ਨਵਾਂ ਪੋਲੀਟੀਕਲ ਅਸੀਂ ਲੋਕ ਨਹੀਂ ਗੇ। ਅਸੀਂ ਸਰਕਾਰਾਂ ਵੀ ਦੇਖੀਆਂ, ਅਸੀਂ ਆਪੋਜੀਸ਼ਨਾਂ ਵੀ ਦੇਖੀਆਂ, ਅਸੀਂ ਮੁੱਖ ਮੰਤਰੀ ਸ਼ਿਪ ਦਾ ਦੇਖੀਆਂ, ਤੇ ਪਰ ਗੱਲ ਇੰਨੀ ਆ, ਇੱਕ ਗੱਲ ਮੈਂ ਪਹਿਲਾਂ ਤਾਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਆਫੀਸਰ ਸਾਹਿਬਾਨ ਇਲੈਕਸ਼ਨ ਕਮਿਸ਼ਨ ਦੇ ਅੰਡਰ ਨੇ।
ਉਹ ਪਿੱਛੇ ਕਰ ਲਾ ਯਾਰ।
ਦੂਜੀ ਗੱਲ, ਮੈਂ ਕੋਈ ਡਰਾਉਣ ਵਾਲੀ ਜਾਂ ਐਸੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜੇ ਆਫੀਸਰ ਨੇ ਉਹਨਾਂ ਦੇ ਉਰੇ IPS ਲਿਖਿਆ ਹੁੰਦਾ, ਜਿਹੜੇ ਸੀਨੀਅਰ ਮੋਸਟ ਨੇ ਜਾਂ ਉਹ IAS ਅਫਸਰ। ਜੇ ਉਹ ਸੰਵਿਧਾਨ, ਹੁਣੇ ਅਸ਼ਵਨੀ ਤੇ ਮਹਾਰਾਣੀ ਸਾਹਿਬ ਅਸੀਂ ਗੱਲ ਕਰ ਰਹੇ ਸੀ ਵੀ ਹਰ ਇਹਨਾਂ ਦਾ ਕੋਈ ਲਾਇੰਸ ਦਾ ਬੰਦਾ ਉਹ ਸੰਵਿਧਾਨ ਰੋਜ਼ ਉਹ ਲਾਲ ਕਿਤਾਬ ਆ ਜਿਹੜੀ ਇਹਨਾਂ ਦੇ ਹੱਥਾਂ 'ਚ ਹੁੰਦੀ ਆ, ਵਿੱਚੋਂ ਚਾਹੇ ਖਾਲੀ ਹੁੰਦੀ ਆ ਅਲੱਗ ਗੱਲ ਆ, ਪਰ ਸੰਵਿਧਾਨ ਦੀ ਦੁਹਾਈ ਦਿੰਦੇ ਆ। ਅੱਜ ਵੀ ਸਵੇਰੇ ਖੜੇ ਪਾਰਲੀਮੈਂਟ 'ਚ ਇਹੀ ਕਰ ਰਹੇ ਸੀ। ਤੇ ਇਹ ਸੰਵਿਧਾਨ ਦੀ ਗੱਲ ਕਰਨ ਵਾਲੇ ਤੇ ਇੱਥੇ ਕੀ ਕਰ ਰਹੇ ਆ ਪੰਜਾਬ 'ਚ? ਮੰਨਦੇ ਹਾਂ ਅਸੀਂ ਵੀ ਪਹਿਲਾਂ ਤਾਂ ਤੁਸੀਂ ਇਲੈਕਸ਼ਨਾਂ ਤੋਂ ਹੀ ਭੱਜੇ ਰਹੇ 3 ਸਾਲ, ਇਲੈਕਸ਼ਨਾਂ ਤੋਂ ਤੁਸੀਂ ਬਿਲਕੁਲ, ਮੈਂ ਸਮਝਦਾ ਜੇ ਸੁਪਰੀਮ ਕੋਰਟ ਨਾ ਆਉਂਦੀ ਤੁਸੀਂ ਇਲੈਕਸ਼ਨ ਹੀ ਨਹੀਂ ਕਰਾਉਣੀ ਸੀ, ਲੋਕਾਂ ਦਾ ਹੱਕ ਹੀ ਨਹੀਂ ਮਿਲਣਾ ਸੀ। ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ IPS ਤੇ IAS officer ਫੇਰ ਨਾ ਕਹਿਣ ਜੇ ਕੋਈ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ ਤੇ ਫਿਰ ਮੈਂ ਧਮਕੀ ਨਹੀਂ ਦੇਣ ਵਾਲੀ ਗੱਲ, ਡਰਾਉਣ ਵਾਲੀ ਨਹੀਂ, ਇਹ ਸੈਂਟਰ ਨਾਲ ਰਿਲੇਟਡ ਨੇ, ਸੈਂਟਰ ਨਾਲ ਸੰਬੰਧ ਨੇ।
ਯਾਰ ਮੇਰਾ ਐਂਗਲ ਬਹੁਤ ਚੁੱਪ ਕਰ ਜਾ ਯਾਰ। ਯਾਰ ਤੂੰ ਤਾਂ ਉੱਪਰ ਗਿਰਿਆ ਪਿਆ, ਪਿੱਛੇ ਹੋ ਜਾ ਥੋੜਾ ਤੂੰ।
ਫੇਰ ਕੱਲ੍ਹ ਨੂੰ ਨਾ ਕਹਿਣ ਵੀ ਕੋਈ ਇਹਨਾਂ ਦੀ ਸ਼ਿਕਾਇਤ ਹੋਈ, ਕੋਈ ਇਹਨਾਂ ਦਾ ਸਾਹਮਣੇ ਬਿਲਕੁਲ ਪ੍ਰੂਫ ਆ ਗਿਆ, ਤੇ ਫਿਰ ਜ਼ਿੰਮੇਵਾਰ ਇਹ ਆਪ ਹੋਣਗੇ ਆਪਣੇ। ਫਿਰ ਸਾਨੂੰ ਇਹ SSP, DC, commissioner ਜਾਂ ਬਾਕੀ ਜਿਹੜੇ ਆਫੀਸਰ, ਮੈਂ ਇਹ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਿਹੜੇ ਥੱਲੇ PPS ਨੇ, PCS ਨੇ ਜਾਂ ਉਦੋਂ ਥੱਲੇ ਨੇ, ਉਹ ਵੀ ਜੇ ਸਾਡੇ ਕੋਲ ਕੋਈ ਪ੍ਰੂਫ ਹੋਏ ਤੇ ਸਿੱਧੀ ਅਸੀਂ FIR ਤੱਕ ਦਰਜ ਕਰਾਵਾਂਗੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਥਰੂ ਕਰਾਈਏ, ਚਾਹੇ ਅਸੀਂ ਕੋਰਟ ਦੇ ਥਰੂ ਕਰਾਈਏ। ਇਸ ਕਰਕੇ ਅਸੀਂ ਮਿਨਿਊਟਲੀ ਸਾਰੀਆਂ ਜ਼ਿੰਮੇਵਾਰੀਆਂ ਬਣ ਚੁੱਕੀਆਂ ਵੀ ਕੋਈ ਵੀ ਇਹ ਆਫੀਸਰ ਫਿਰ ਮੁੜ ਕੇ ਇਹ ਜੇ ਕੋਈ ਕਰੂਗਾ, ਆਪਣੀ ਕੁਰਸੀ ਤੋਂ ਜਾਣਾ ਜਾਂ ਫਿਰ ਕੋਈ ਉਹਦਾ ਨੁਕਸਾਨ ਹੋਣਾ, ਫਿਰ ਉਹ ਜ਼ਿੰਮੇਦਾਰ ਆਪ ਹੋਊਗਾ, ਫਿਰ ਬਾਅਦ ਚ ਇਹ ਨਾ ਕਹੇ। ਇਸ ਵਾਰ ਬਹੁਤ ਅਸੀਂ ਦੇਖ ਲਈਆਂ ਇਹ ਚੀਜ਼ਾਂ ਇਹਨਾਂ ਨੂੰ ਕਰਦਿਆਂ ਨੂੰ, ਪਰ ਇਹ ਬਿਲਕੁਲ ਵੀ ਹੁਣ ਇਹ ਬਰਦਾਸ਼ਤ ਨਹੀਂ ਹੋਣਾ ਜੋ ਇਹ ਕੁਝ ਕਰ ਰਹੇ ਆ। ਮੈਂ ਬੜੇ ਫੇਰ ਸਭ ਸ਼ਬਦਾਂ 'ਚ ਕਹਿ ਦੇਵਾਂ ਵੀ ਇਹ ਜ਼ਿੰਮੇਵਾਰੀ ਸਰਕਾਰ ਆਮ ਆਦਮੀ ਪਾਰਟੀ ਇਹ ਕਿਸੇ ਨਾਲ ਨਹੀਂ ਖੜਦੇ।
ਨਹੀਂ, ਸਾਇਲੈਂਟ ਤੋਂ ਪਹਿਲਾਂ ਕਰ ਆਣੀ ਨਹੀਂ ਨਾ ਹੋ ਜੇ।
ਇਹ ਜਦੋਂ ਇਹਨਾਂ ਨੇ ਪਿੱਛੇ ਚਾਹੇ ਲੁੱਟਾਂ ਕੀਤੀਆਂ ਕੀਤੀਆਂ, ਅਫਸਰ ਫਿਰ ਮੁੜ ਕੇ ਚੱਕਰ ਮਾਰਦੇ ਆ, ਉਹਨਾਂ ਨੂੰ ਹੀ ਮਾਰਨੇ ਪੈਣੇ ਆ। ਇਸ ਕਰਕੇ ਇਹਨਾਂ ਨੇ ਪਿੱਛੇ ਕਿਸੇ ਨੇ ਨਹੀਂ ਖੜਨਾ। ਤੁਸੀਂ ਸੋਚਦੇ ਹੋ, ਤੁਹਾਡਾ ਮਨ 'ਚ ਆ ਵੀ ਤੁਹਾਡੇ ਮਗਰ ਭਗਵੰਤ ਮਾਨ ਆ ਜਾਏਗਾ, ਤੁਹਾਡੇ ਮਗਰ ਕੇਜਰੀਵਾਲ ਆ ਜਾਏਗਾ।
ਯਾਰ ਕੁਲਵਿੰਦਰ, ਨੀਚੇ ਕਰ।
ਬਿਲਕੁਲ ਜੇ ਤੁਸੀਂ ਸੋਚੋ ਵੀ ਇਹਨਾਂ ਦੇ ਮਗਰ ਲੱਗ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਹੋਊਗੀ। ਇਹਨਾਂ ਨੇ ਕਿਸੇ ਦੇ ਮਗਰ ਨਹੀਂ ਆਉਣਾ, ਕਿਸੇ ਦੇ ਮਗਰ ਨਹੀਂ ਖੜਨਾ। ਤੇ ਫਿਰ ਇੱਕ ਵਾਰ ਮੈਂ ਫਿਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਜਿਹੜੇ ਹਮੇਸ਼ਾ ਬੀਜੇਪੀ, ਮਹਾਰਾਣੀ ਪਰਨੀਤ ਕੌਰ ਜੀ, ਕੈਪਟਨ ਅਮਰਿੰਦਰ ਸਿੰਘ ਜੀ, ਇਹ ਸਾਰਾ ਪਟਿਆਲਾ ਜ਼ਿਲ੍ਹਾ, ਇਹ ਪਰਿਵਾਰ ਇਹਨਾਂ ਦੇ ਨਾਲ ਰਿਹਾ ਹਮੇਸ਼ਾ। ਤੇ ਮੈਂ ਇਹ ਬੇਨਤੀ ਕਰਦਾ, ਅਸ਼ਵਨੀ ਸਾਰੇ ਗੱਲ ਕਰਨਗੇ, ਮੈਂ ਆਪਣੀ ਵੱਲੋਂ ਬੇਨਤੀ ਇਹ ਕਰਦਾ ਵੀ ਆਪਾਂ ਦੇਖ ਲਿਆ, 3 ਸਾਲ ਹੋ ਗਏ ਆਮ ਆਦਮੀ ਦੀ ਸਰਕਾਰ, ਦੇਖ ਲਈ ਨਾ ਕਿਸੇ ਨੂੰ ਕੀ ਮਿਲਿਆ ਕੀ ਨਹੀਂ ਮਿਲਿਆ। 1000 ਰੁਪਈਆ ਹੈ ਜਿਹੜਾ ਉਹ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹੈ ਉਹ ਦੇ ਨਹੀਂ ਸਕੇ ਅੱਜ ਤੱਕ।
ਇਹ ਮੇਰਾ ਸ਼ੋਲਡਰ ਤੋੜਤਾ ਤੂੰ।
ਛੋਟੀ ਸਭ ਤੋਂ ਇੱਕ ਡਿਮਾਂਡ 1000 ਰੁਪਏ ਦੀ ਜਿਹੜੀ ਵੋਟਾਂ ਲੁੱਟ ਕੇ ਲੈ ਕੇ ਗਏ ਸੀ।
ਆਹ ਦੇਖ ਮੇਰੇ ਕਿੱਥੋਂ ਆ ਰਿਹਾ। ਯਾਰ, ਤੇਰਾ ਲਾਈਵ ਚੱਲ ਰਹੀ ਹੈ, ਰਿਕਾਰਡਿੰਗ ਲੈ ਲਈ।
ਉਹ ਤੋਂ ਇਲਾਵਾ ਅੱਜ ਇਹ ਬਿਲਕੁਲ ਕਰਜ਼ਈ ਨੇ, ਅੱਜ ਇਹਨਾਂ ਕੋਲ ਧੇਲਾ ਹੈ ਨਹੀਂ ਦੇਣ ਨੂੰ।
ਇੱਕ ਬੰਦਾ ਚੱਲ ਯਾਰ। ਕੋਈ ਨਹੀਂ, ਨਾ ਬੋਲੋ ਯਾਰ। ਦੁੱਖ ਰਿਹਾ ਮੇਰੇ ਪਿੱਠ ਦੁਖ ਰਹੀ ਹੈ।
ਇਹ ਆਮ ਆਦਮੀ ਦੀ ਸਥਿਤੀ ਹੈ।
ਮੇਰੇ ਤੋਂ ਲੈ ਪਿੱਛੇ ਹੋ ਜਾ।
ਕਾਂਗਰਸ ਦਾ ਨਾ ਉੱਤੇ ਨਾ ਥੱਲੇ ਕਿਤੇ ਵੀ ਨਹੀਂ ਹੈ।
ਮੇਰੇ ਤੋਂ ਲੈ ਲਈ।
ਕਾਂਗਰਸ ਦਾ ਸਫਾਇਆ 29 39 ਤੱਕ ਤਾਂ ਹੈਗਾ ਹੀ ਆ।
ਨਾ ਉਹ ਪਿੱਠਾਂ ਦੁਖ ਰਹੀਆਂ ਭਾਜੀ।
ਤੇ ਆਪਾਂ ਕਿਉਂ ਉਹ ਪਾਰਟੀਆਂ ਨੂੰ ਵੋਟ ਪਾ ਕੇ ਖਰਾਬ ਕਰਨੀ ਹੈ ਜਿਹੜਾ ਕੁਝ ਕਰ ਹੀ ਨਹੀਂ ਸਕਦੀਆਂ?
ਕੀ ਜੀ? ਉਹ ਨਾ ਉਹ ਕੰਮ ਕਰਨ, ਪਿੱਠਾਂ ਦੁਖ ਰਹੀਆਂ ਤਾਂ।
ਪਾਰਲੀਮੈਂਟ ਵੋਟਾਂ ਵੇਲੇ ਵੀ ਅਸੀਂ ਇਹੀ ਕਹਿੰਦੇ ਸੀ ਵੀ double engine, double engine, double engine. ਨਹੀਂ ਮੰਨੀ ਪਾਰਲੀਮੈਂਟ ਸਾਡੇ ਕਈਆਂ ਨੇ ਗੱਲ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬੀਜੇਪੀ ਦੀ ਲੀਡਰਸ਼ਿਪ ਵੱਲੋਂ, ਕੇਂਦਰ ਵੱਲੋਂ ਵੀ ਭਾਈ ਜੇ ਸ਼ਹਿਰਾਂ 'ਚ ਮੇਅਰ ਬਣਨਗੇ, ਹਜ਼ਾਰਾਂ ਕਰੋੜ ਰੁਪਈਆ ਜੇ ਕੋਈ ਦੇ ਸਕਦਾ ਤਾਂ ਸਿੱਧਾ ਮੇਅਰ ਜਾਊਗਾ ਪ੍ਰਧਾਨ ਮੰਤਰੀ ਜੀ ਕੋਲ, ਸਿੱਧਾ ਜਾਊਗਾ ਅਮਿਤ ਸ਼ਾਹ ਜੀ ਕੋਲ, ਨੱਡਾ ਜੀ ਕੋਲ, ਗਡਕਰੀ ਜੀ ਕੋਲ, ਹੈਲਥ ਮਹਿਕਮੇ ਜਿੰਨੇ ਵੀ ਆ, ਮਹਾਰਾਣੀ ਪਰਨੀਤ ਕੌਰ ਜੀ ਹੁਣੀ ਜਾ ਕੇ ਕੁਛ ਲਿਆਓ, ਕੋਈ ਕਮੀ ਰਹੂਗੀ? ਸੈਂਟਰ ਕੋਲ ਕੋਈ ਕਮੀ ਨਹੀਂ ਪੈਸੇ ਦੀ। ਮੈਂ ਤਾਂ ਹੁਣ ਮਹਿਕਮੇ 'ਚ ਮਿਨਿਸਟਰ ਹਾਂ, ਮੈਂ ਦੇਖ ਰਿਹਾ ਕਿਵੇਂ ਲੱਖਾਂ ਕਰੋੜ ਰੁਪਈਆ ਉੱਥੇ ਆ। ਇਸ ਕਰਕੇ ਆਪਣੇ ਆਪਣੇ ਸ਼ਹਿਰ ਨੂੰ ਡਿਵੈਲਪ ਕਰਾਉਣ ਲਈ ਇਹ ਬੀਜੇਪੀ ਦਾ ਹੱਥ ਫੜੋ। ਬੀਜੇਪੀ ਦਾ ਮੈਂ ਸਮਝਦਾ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਆਪਣੀ ਆਪਣੀ ਤਰੱਕੀ ਕਰਾਓ। ਜੇ ਕੋਈ ਤੁਹਾਡੇ ਕੋਲ, ਜੇ ਤੁਸੀਂ ਦੱਸ ਦਿਓ, ਮੀਡੀਆ ਵਾਲੇ ਵੀ ਹੋ, ਜੇ ਤੁਸੀਂ ਦੱਸ ਦਿਓ ਵੀ ਪੰਜਾਬ ਸਰਕਾਰ ਕੁਛ ਕੁਛ ਹੈਗਾ ਦੇਣ ਨੂੰ ਜਾਂ ਪਿਛਲੇ 3 ਸਾਲ 'ਚ ਕੁਛ ਕੀਤਾ, ਕਾਂਗਰਸ ਕਿਤੇ ਹੈ ਹੀ ਨਹੀਂ ਗੀ, ਉਹਨੂੰ ਵੋਟ ਪਾ ਕੇ ਆਪਾਂ ਖਰਾਬ ਕੀ ਕਰਨਾ? ਉਹਨਾਂ ਦੀ ਤਾਂ ਸਰਕਾਰ 2 ਸਾਲ ਉਰੇ ਵੀ ਨਹੀਂ ਗੀ ਤੇ ਕੇਂਦਰ 'ਚ ਵੀ ਨਹੀਂ। ਤੇ ਜਿੱਥੋਂ ਪੈਸਾ ਆ ਸਕਦਾ ਉਹ ਇੱਕ ਬੀਜੇਪੀ ਹੈ, ਕੇਂਦਰ ਦੀ ਸਰਕਾਰ ਆ। ਡਬਲ ਇੰਜਣ ਲਾ ਲਓ, ਆ ਹਰਿਆਣੇ ਨੇ, ਰਾਜਸਥਾਨ ਨੇ, ਯੂਪੀ ਨੇ, ਮੱਧਿਆ ਪ੍ਰਦੇਸ਼ ਨੇ, ਮਹਾਰਾਸ਼ਟਰ ਨੇ, ਛੱਡਿਆ ਕਿਸੇ ਨੇ? ਜੇ ਇੱਕ ਇੰਜਣ ਪਟਿਆਲੇ ਖੜਾ ਹੋਊ ਤੇ ਇੱਕ ਇੰਜਣ ਦਿੱਲੀ ਆ, ਦੋਨੋਂ ਇੰਜਣ ਖਿੱਚ ਕੇ ਕਿਤੇ ਨਾ ਕਿਤੇ ਲੈ ਜਾਣਗੇ ਤਰੱਕੀ ਦੀ, ਡਿਵੈਲਪਮੈਂਟ ਲੁਧਿਆਣੇ ਦੀ, ਪਟਿਆਲੇ ਦੀ, ਲੁਧਿਆਣੇ ਦੀ, ਅੰਮ੍ਰਿਤਸਰ ਦੀ, ਜਲੰਧਰ ਦੀ। ਇਸ ਕਰਕੇ ਹੱਥ ਜੋੜ ਕੇ ਵੋਟ ਪਾਉਣਾ ਸ਼ਹਿਰ ਵਾਸੀਆਂ ਦਾ ਕੰਮ ਆ। ਕਿਸੇ ਵੱਲ ਕੋਈ ਮਾੜੀ ਨਿਗਾਹ ਨਾ ਦੇਖੇ, ਪੱਤਾ ਨਹੀਂ ਹਿੱਲਣ ਦਿੰਦੇ। ਮੈਂ ਤੁਹਾਨੂੰ ਇਹ ਕਹਿ ਦਿੰਦਾ, ਇੱਕ ਦਿਨ ਵੀ ਉਹ ਆਫੀਸਰ ਆ ਜਿਹੜਾ ਕੋਈ ਐਸੀ ਕੁਤਾਹੀ ਕਰੂਗਾ, ਇੱਕ ਦਿਨ ਵੀ ਉਹ ਪਟਿਆਲੇ 'ਚ ਨਹੀਂ ਰਹੂਗਾ। ਧੰਨਵਾਦ।
ਸਰ, ਵਿਧਾਇਕ
ਜਿਹੜੇ ਜਿਨ੍ਹਾਂ ਦੇ ਆਮ ਆਦਮੀ ਪਾਰਟੀ ਬਣੀ ਸੀ, ਉਹ ਵਲੰਟੀਅਰ ਨੂੰ ਤਾਂ ਪੁੱਛਿਆ ਹੀ ਕਿਸੇ ਨੂੰ ਨਹੀਂ। ਇਹ ਸਾਰੇ ਵੀ, ਮੈਂ ਤਾਂ ਇਹ ਕਹਿਣਾ ਵੀ ਇਹ ਸਾਰੇ ਜਿਹੜੇ ਬੋਲ ਰਹੇ ਆ, ਇਹ ਕਿੱਥੋਂ ਆਏ ਨੇ? ਇਹਨਾਂ ਨੂੰ ਤਾਂ ਇਹ ਵੀ ਪੁੱਛੋ। ਦੂਜੀ ਗੱਲ, ਜਿਹੜੇ ਬੋਲ ਰਹੇ ਨੇ ਇਹਨਾਂ ਨੂੰ ਇਹ ਪੁੱਛੋ ਵੀ ਕਿਸੇ ਨੇ ਪੁੱਛਿਆ ਆਮ ਆਦਮੀ ਵਾਲਿਆਂ ਨੇ ਇਹਨਾਂ ਨੂੰ ਪੁੱਛਿਆ ਕਿਸੇ ਨੇ? ਤੇ ਚਲੋ ਉਹ ਵੀ ਛੱਡੋ, ਫਿਰ ਇਹ ਆਪਣੀਆਂ ਸੀਟਾਂ ਤੇ ਪਾਰਲੀਮੈਂਟ ਇਲੈਕਸ਼ਨ 'ਚ ਰਿਜ਼ਲਟ ਕੀ ਸੀ? ਰਿਜ਼ਲਟ ਕੀ ਸੀ ਇਹਨਾਂ ਦੀਆਂ ਸੀਟਾਂ ਦੇ ਪਾਰਲੀਮੈਂਟ 'ਚ, ਮੈਨੂੰ ਦੱਸੋ। ਚਲਾ ਲੈਂਦੇ ਡੰਡਾ ਫਿਰ ਉਦੋਂ, ਤੇ ਹੁਣ ਵੀ ਚਲਾ ਲੈਣ ਡੰਡਾ, ਦੇਖ ਲਾਂਗੇ। ਲੋਕ ਜਵਾਬ ਡੰਡੇ ਦਾ ਜਿਹੜਾ ਨਾ ਉਹ ਵੋਟ ਨਾਲ ਦਿੰਦੇ ਆ ਤੇ ਵੋਟ ਅੰਦਰ ਜਾ ਕੇ ਦੱਬ ਕੇ ਆਉਣੀ ਆ। ਅਸੀਂ ਚਲੋ ਮੰਨ ਲਿਆ ਡਿਵੈਲਪਮੈਂਟ ਕੀਤੀ, ਵੋਟ ਲੋਕਾਂ ਨੇ ਪਾਤੀ, ਤੁਸੀਂ ਤਾਂ 3 ਸਾਲ ਕੀਤਾ ਹੀ ਕੁਝ ਨਹੀਂ। ਤੁਸੀਂ ਕਾਹਦੇ ਮੂੰਹ ਤੇ ਕਾਹਦੇ ਨਾਲ ਵੋਟ ਮੰਗਣੀ ਆ, ਮੈਨੂੰ ਇਹ ਦੱਸੋ, ਕਿਸ ਚੀਜ਼ ਨਾਲ ਵੋਟ ਮੰਗੋਗੇ ਤੁਸੀਂ?
ਇੱਕ ਕਪੂਰਥਲੇ ਇੰਸੀਡੈਂਟ ਹੋਇਆ, ਹਾਈ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ।
ਸਰ ਕਲਤਾਰ।
ਇੱਕ ਬੰਦਾ ਰੋਡ ਤੇ ਜਾ ਰਿਹਾ ਸੀ, ਪੰਜਾਬ ਪੁਲਿਸ ਦੇ ਅਧਿਕਾਰੀ ਨੂੰ ਸਾਈਡ ਨਾ ਦੇਣ ਕਰਕੇ ਉਹਦੇ ਤੇ ਐਨਡੀਪੀਐਸ ਦਾ ਪਰਚਾ ਦੇਤਾ। ਹਾਈ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ ਕੱਲ ਕਿ ਜਿਹੜੀ 2 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਔਰ ਉਸ ਅਧਿਕਾਰੀ ਦੀ ਸੈਲਰੀ ਚੋਂ ਕੱਢਿਆ ਜਾਵੇ।
डाल दो, डाल दो। कुछ बोले।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਕੋਰਟ ਤੋਂ ਉੱਤੇ ਤਾਂ ਕੁਝ ਵੀ ਨਹੀਂ ਹੈ ਕਿਸੇ ਲਈ ਵੀ। ਜੋ ਕੋਰਟ ਨੇ ਕੀਤਾ ਉਹ ਸਹੀ ਕੀਤਾ। ਤੇ ਜਿੱਥੇ ਇਹੋ ਜਿਹੀਆਂ ਇਹ ਇਸੇ ਕਰਕੇ ਸਿਸਟਮ ਨੇ ਨਾ ਜੀ ਬਣਾਏ ਹੋਏ, ਇੱਕ ਪਾਸੇ ਪੋਲੀਟੀਕਲ ਲੋਕ ਸਰਕਾਰਾਂ ਬਣਦੇ, ਇੱਕ ਪਾਸੇ ਐਡਮਿਨਿਸਟ੍ਰੇਸ਼ਨ ਕੰਮ ਕਰਦੀ ਆ, ਉਦੋਂ ਬਾਅਦ ਜੁਡੀਸ਼ਰੀ ਕੰਮ ਕਰਦੀ ਆ। ਇਹ ਤਾਂ ਤਿੰਨੋਂ ਚਾਰੋਂ ਪਿੱਲਰ, ਤੁਹਾਡਾ ਚੌਥਾ ਪਿੱਲਰ ਤੁਹਾਡਾ ਪ੍ਰੈਸ ਦਾ ਹੈ, ਮੀਡੀਆ ਦਾ ਹੈ, ਤੇ ਇਹ ਬਹੁਤ ਵਧੀਆ ਗੱਲ ਆ।
ਰਵਨੀਤ ਬਿੱਟੂ ਜੀ, ਪਰਸੋਂ 14 ਤਰੀਕ ਨੂੰ ਕਿਸਾਨਾਂ ਦਾ ਜਥਾ ਫੇਰ ਦੁਬਾਰਾ ਜਾ ਰਿਹਾ ਕਿਵੇਂ ਦੇਖਦੇ ਹੋ ਕਿਸਾਨਾਂ ਦਾ ਜਥਾ ਦਾ ਦੁਬਾਰਾ?
ਕੱਲ ਔਰ ਕੱਲ
ਡੱਲੇਵਾਲ ਸਾਹਿਬ ਦੀ
ਪੰਜਾਬ ਦੇ ਵਿਧਾਨ ਸਭਾ ਸਪੀਕਰ ਨੇ ਕਿਹਾ ਕਿ ਬੀਜੇਪੀ ਜਿਹੜੀ ਕਿਸਾਨਾਂ ਦੇ ਨਾਲ ਨਹੀਂ ਖੜ ਰਹੀ ਔਰ ਜਿਹੜੀ ਕਿ ਕਿਸਾਨਾਂ ਨੂੰ ਬਾਰ-ਬਾਰ ਦਿੱਲੀ ਜਾਣਾ ਪੈ ਰਿਹਾ।
ਖਿਚੜੀ ਬਣਾ ਦਿੰਦੇ
ਦੇਖੋ, ਉਹ ਕੀ ਕਹਿੰਦੇ ਹੁੰਦੇ ਆ ਨਾ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ।
ਸਰ, ਸਾਹਮਣੇ।
23 ਫਸਲਾਂ ਦਾ ਪਹਿਲਾਂ ਸੰਧਵਾਂ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਐਮਐਲਏ ਨੇ, ਜਿੰਨੇ ਵੀ ਇਹਨਾਂ ਦੇ ਮੰਤਰੀ ਆ, 23 ਫਸਲਾਂ ਦੀ ਐਮਐਸਪੀ ਤੇ ਗੱਲ ਕਰਨ। ਕਿਸੇ ਸਾਨੂੰ ਜਾਂ ਕਿਸੇ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ। ਇਹ ਲੋੜ ਕਿਉਂ ਪੈ ਰਹੀ ਹੈ ਧਰਨੇ ਤੇ ਜਾਣ ਦੀ? ਕਿਉਂ ਡੱਲੇਵਾਲ ਸਾਹਿਬ ਪਏ ਆ ਧਰਨੇ ਤੇ? ਚੁਟਕੀ ਕਿੱਥੇ ਗਈ ਤੁਹਾਡੀ ਚੁਟਕੀ? 23 ਫਸਲਾਂ ਦੀ ਐਮਐਸਪੀ ਕਿੱਥੇ ਗਈ? ਤੁਸੀਂ ਬਾਕੀ ਛੱਡੋ, ਅਸੀਂ ਕਹਿੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ 23 ਫਸਲਾਂ ਦੇ ਐਮਐਸਪੀ ਅਸੀਂ ਦਵਾਂਗੇ, ਉਹਦੀ ਗੱਲ ਕਰੋ ਮਹਾਰਾਜ, ਉਹਦੀ ਗੱਲ ਕਰੋ, ਬਾਕੀ ਛੱਡੋ ਤੁਸੀਂ।
ਬਿੱਟੂ ਸਾਹਿਬ, ਇੱਕ ਵੀਡੀਓ ਜਿਹੜੀ ਸਾਹਮਣੇ ਆਈ ਹੈ, ਤੁਸੀਂ ਜ਼ਿਕਰ ਕਰ ਦਿਓ ਵੀ ਕਿੱਥੇ ਦੀ ਵੀਡੀਓ ਹੈ, ਕਿਉਂਕਿ ਲੋਕਾਂ ਨੂੰ ਐਨਓਸੀ ਲੈਣ ਲਈ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੁਹਾਡੇ ਕੋਲ ਵੀਡੀਓ ਸਾਹਮਣੇ ਆਈ।
ਇੱਕ ਮਿੰਟ, ਮੈਂ ਉਹ ਵੀ ਕਰਨਾ।
ਉਹ ਜਾਰੀ
ਪਹਿਲਾਂ ਸਤਿਕਾਰਯੋਗ ਇੱਕ ਗੱਲ ਸੁਣ ਲਓ, ਡੱਲੇਵਾਲ ਸਾਹਿਬ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦੀ ਬਹੁਤ ਬੜੀ ਚਿੰਤਾ ਹੈ, ਹਰ ਵੇਲੇ ਡਾਕਟਰ ਉਹਨਾਂ ਨੂੰ ਮੋਨੀਟਰ ਕਰ ਰਹੇ ਆ। ਦੂਜੀ, ਜਿਹੜੇ ਵੀ ਐਨਡੀਏ ਸਰਕਾਰ ਵੇਲੇ, ਅਸੀਂ ਕਾਂਗਰਸ ਵੀ ਰਹੇ ਹਾਂ, ਮੈਂ ਇਹ ਕਹਿਣਾ ਵੀ ਜਿੰਨਾ ਬੀਜੇਪੀ ਦੀ ਸਰਕਾਰ, ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਅਸ਼ਵਨੀ ਜੀ ਹੁਣੀ ਐਮਐਲਏ ਨੇ, ਪ੍ਰਧਾਨ, ਜਿੰਨਾ ਇਸ ਵੇਲੇ ਫਸਲ 2320 ਰੁਪਏ ਮਿਲੀ, ਕਦੇ ਵੀ ਇੰਨਾ ਭਾਅ, ਮੈਂ ਉਸ ਪਾਰਲੀਮੈਂਟ 'ਚ ਹੀ ਬਹਿੰਦਾ ਹਾਂ, 15 ਸਾਲ ਮੈਨੂੰ ਕਾਂਗਰਸ 'ਚ ਬੈਠੇ ਅਸੀਂ ਮਾਤਾ, ਉਸ ਤੋਂ ਬਾਅਦ ਹੁਣ ਬੈਠੇ ਹਾਂ, ਕਦੇ ਵੀ ਭਾਅ ਇੰਨੇ ਨਹੀਂ ਵਧੇ। ਇਸੇ ਕਰਕੇ ਬੀਜੇਪੀ ਜੁਆਇਨ ਕੀਤੀਆਂ ਹੈ। ਇਸ ਕਰਕੇ ਜਿੰਨਾ ਪ੍ਰਧਾਨ ਮੰਤਰੀ ਜਿੰਨਾ ਉਹ ਚਿੰਤਿਤ ਨੇ, ਕੋਈ ਵੀ ਚਿੰਤਿਤ ਨਹੀਂ।
ਸਾਈਡ ਨੂੰ ਹੋ ਜਾਓ,
ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤਾਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉਦਣ ਦਾ ਕਹਿਣਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿਣਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿੰਦਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ।
ਬਿੱਟੂ ਸਾਹਿਬ, ਬਿੱਟੂ ਸਾਹਿਬ, ਜਾਖੜ ਸਾਹਿਬ ਦਿਖਾਈ ਨਹੀਂ ਦੇ ਰਹੇ ਹੈਗੇ, ਤੁਸੀਂ ਜਾਖੜ ਸਾਹਿਬ ਦਾ ਚੁੱਪੀ ਦਾ ਕੀ ਕਾਰਨ ਮੰਨਦੇ ਹੋ?
ਮੇਰੇ ਨਾਲ ਗੱਲ ਤਾਂ ਕਰੋ।
ਸਾਹਿਬ, ਇਹ ਜਾਣ ਨਹੀਂ ਦੇ ਰਹੇ ਜੀ 101 ਦਾ ਜਥਾ।
ਮੈਂ ਸਰਕਾਰ
ਮੇਰਾ ਇੱਕ ਮਿੰਟ ਬੇਨਤੀ ਸੁਣਨਾ ਜੀ। ਤੁਸੀਂ ਸਾਰੇ ਹੀ ਸਤਿਕਾਰਯੋਗ ਵੀ ਹੋ ਔਰ ਲੋਕਤੰਤਰ ਦਾ ਅਸਲੀ ਸਤੰਭ ਤੁਸੀਂ ਹੋ। ਅੱਜ ਦਾ ਵਿਸ਼ੇ ਜਿਹੜਾ ਸੀ ਕਿ ਜਿਹੜੇ ਨਗਰ ਨਿਗਮ ਦੇ ਚੁਣਾਵ, ਤੁਹਾਡਾ ਕੋਈ ਵੀ ਪ੍ਰਸ਼ਨ ਜਿਹੜਾ ਹੈ ਉਹ ਐਸਾ ਨਹੀਂ ਹੈ ਕਿ ਜਿਹੜਾ ਵਾਜਿਬ ਨਹੀਂ ਹੈ, ਲੇਕਿਨ ਅੱਜ ਜਿਸ ਕਰਕੇ ਅਸੀਂ ਤੁਹਾਨੂੰ ਕਸ਼ਟ ਦਿੱਤਾ ਹੈ, ਰਾਣੀ ਸਾਹਿਬਾ ਨੇ ਸਭ ਨੂੰ ਇੱਥੇ ਬੁਲਾਇਆ, ਮੰਤਰੀ ਜੀ ਨੇ ਆਪਣੀ ਗੱਲਬਾਤ ਰੱਖੀ ਹੈ। ਇਹ ਜਿਹੜਾ ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਤਾਂ ਤੁਹਾਡੇ ਕੋਲੋਂ ਮਦਦ ਮੰਗਣ ਆਏ ਆ। ਔਰ ਹੁਣੇ ਇੱਕ ਪੱਤਰਕਾਰ ਮਿੱਤਰ ਨੇ ਵੀ ਸਵਾਲ ਕੀਤਾ ਕਿ ਉਹ ਕਹਿੰਦੇ ਅਸੀਂ ਇਸ ਤਰੀਕੇ ਦਾ ਚੁਣਾਵ ਕਰਾਉਣਾ ਚਾਹੁੰਦੇ ਹਾਂ, ਡੱਲੇ ਨਾਲ ਚੁਣਾਵ ਕਰਾਉਣਾ ਚਾਹੁੰਦੇ ਹਾਂ। ਇਹਦੇ ਤੋਂ ਉਹਨਾਂ ਦੀ ਮਾਨਸਿਕਤਾ ਪਤਾ ਨਹੀਂ ਚੱਲਦੀ।
ਭਾਈ ਲਾਈਨ ਨਾ ਲਾਓ, ਬਰਨ ਮਾਰ ਰਹੀ ਹੈ, ਬੰਦ ਕਰ ਦਿਓ।
ਇਹਨਾਂ ਦਾ ਕਹਿਣਾ ਔਰ ਇਹਨਾਂ ਦਾ ਕਥਨੀ ਔਰ ਕਰਨੀ 'ਚ ਕਿੰਨਾ ਅੰਤਰ ਹੈ। ਆਮ ਆਦਮੀ ਪਾਰਟੀ ਦੀ ਉਤਪੱਤੀ ਕੀ ਕਹਿ ਕੇ ਹੋਈ ਕਿ ਬਾਕੀ ਖਰਾਬ ਨੇ, ਅਸੀਂ ਚੰਗੇ ਹਾਂ, ਇਹੀ ਕਹਿਣਾ ਇਹਨਾਂ ਨੇ। ਤੇ ਹੁਣ ਕੀ ਕਹਿ ਰਹੇ ਨੇ? ਡੰਡੇ ਦੇ ਜ਼ੋਰ ਨਾਲ ਲੋਕਤੰਤਰ ਨੂੰ ਚਲਾਉਣਾ ਚਾਹੁੰਦੇ ਨੇ। ਕੋਈ ਬੰਦਾ ਕਿਸੇ ਨਾਲ ਕੋਈ ਗੱਲ ਕਰੇਗਾ ਤੇ ਉਹਦੇ ਤੇ ਕੇਸ ਕੋਈ ਨਹੀਂ ਲੱਭਦਾ ਪਿਆ ਤੇ ਕਹੇ ਗਾਲਾਂ ਕੱਢੀਆਂ ਜੀ, ਉਹਨੂੰ ਘਰੋਂ ਚੁੱਕ ਲੈਣਾ। ਅਸੀਂ ਤੇ ਗੱਲ ਤੁਹਾਡੇ ਨਾਲ ਇਹ ਕਰਨ ਆਏ ਆ ਕਿ ਤੁਸੀਂ ਸਾਡੇ ਹੀ ਲੋਕਤੰਤਰ ਦੀ ਰਾਖੀ ਕਰਨ 'ਚ ਲੋਕੀ ਆਪਣੀ ਮਨਮਰਜ਼ੀ ਨਾਲ ਆਪਣੇ ਘਰੋਂ ਨਿਕਲ ਕੇ ਮਨਪਸੰਦ ਜਿਹੜਾ ਐਮਸੀ ਹੈ ਉਹਨੂੰ ਵੋਟਾਂ ਪਾਉਣ, ਔਰ ਇਹਦੇ ਅੰਦਰ ਇਹਨਾਂ ਦਾ ਚਿਹਰਾ ਅਲੋਕਤਾਂਤਰਿਕ ਚਿਹਰਾ ਜਿਹੜਾ ਉਹ ਨੰਗਾ ਹੋਏ। ਇਹਨਾਂ ਦਾ ਜਿਹੜਾ ਚੀਫ ਹੈ ਕੇਜਰੀਵਾਲ, ਉਹ ਤੇ ਕਹਿੰਦਾ ਕਿ ਲੋਕਤੰਤਰ ਦੀ ਦੁਹਾਈ ਦਿੰਦਾ, ਸੰਵਿਧਾਨ ਦੀ ਦੁਹਾਈ ਦਿੰਦਾ, ਲੇਕਿਨ ਪੰਜਾਬ ਦੇ ਅੰਦਰ ਆ ਕੇ ਉਹ ਸੰਵਿਧਾਨ ਤਾਰ-ਤਾਰ ਹੁੰਦਾ। ਪੰਜਾਬ ਦੇ ਅੰਦਰ ਸੰਵਿਧਾਨ ਤਾਰ-ਤਾਰ ਹੁੰਦਾ। ਤੁਹਾਡਾ ਸਾਰੇ ਵਿਸ਼ੇ ਉਹ ਨੇ।
ਸ਼ਰਮਾ ਜੀ, ਜਾਖੜ ਸਾਹਿਬ ਨਜ਼ਰ ਨਹੀਂ ਆ ਰਹੇ।
ਮੇਰੀ ਗੱਲ ਕੰਪਲੀਟ।
ਵੀਡੀਓ ਦੇਖੋ।
ਇਹ ਤੁਸੀਂ ਵੀਡੀਓ ਦੇਖੋ।
ਆਹ ਦੇਖੋ ਜੀ।
ਔਰ ਇਹ ਧਮਕੀ ਦੇ ਰਹੇ ਨੇ ਕਿ ਤੁਹਾਡੇ ਆਈ ਆਪਣਾ ਫਾਰਮ ਨਹੀਂ ਭਰਨ ਦੇਣੇ, ਫਾਰਮ ਰੱਦ ਕਰਨੇ ਆ। ਲੋਕਤੰਤਰ ਦੇ ਅੰਦਰ ਕਿਸੇ ਵੀ ਵਿਅਕਤੀ ਦਾ ਫਾਰਮ ਰੱਦ ਨਹੀਂ ਕੀਤਾ ਜਾ ਸਕਦਾ। ਅਗਰ ਕੋਈ ਨਿਊਨਤਾ ਵੀ ਹੈਗੀ ਹੈ, ਅਗਰ ਕੋਈ ਕਮਜ਼ੋਰੀ ਵੀ ਹੈਗੀ ਹੈ, ਜਿਹੜਾ ਰਿਟਰਨਿੰਗ ਅਫਸਰ ਹੈ ਉਹਦਾ ਫਰਜ਼ ਹੈ ਕਿ ਉਹਨੂੰ ਠੀਕ ਕਰਵਾਏ।
ਮਨੀਸ਼ ਜੀ ਪਿੱਛੇ ਰਹੋ।
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਲੋਕ ਕੈਂਡੀਡੇਟ ਜਦੋਂ ਫਾਰਮ ਭਰਨ, ਪਤਾ ਨਹੀਂ ਤੁਹਾਨੂੰ ਕਿੱਥੋਂ ਤੱਕ ਜਾਣ ਦਿੰਦੇ ਨੇ, ਇਹ ਨਹੀਂ ਮੈਨੂੰ ਪਤਾ, ਪਰ ਤੁਹਾਡਾ ਸਹਿਯੋਗ ਜ਼ਰੂਰ ਮਿਲਣਾ ਚਾਹੀਦਾ ਹੈ ਕਿ ਉਹ ਵੀਡੀਓਗ੍ਰਾਫੀ ਹੋਏ ਔਰ ਜਿਸ ਦਿਨ ਵੋਟਾਂ ਪੈਣ ਉਸ ਦਿਨ ਵੀ ਤੁਸੀਂ ਜਰਾ ਸਜਾਗ ਰਹਿ ਕੇ ਸੱਚੀਆਂ ਖਬਰਾਂ ਦਿਖਾਈਓ, ਤਾਂ ਕਿ ਪੰਜਾਬ ਦੇ ਅੰਦਰ ਲੋਕੀ ਆਪਣੀ ਮਨਮਰਜ਼ੀ ਨਾਲ ਵੋਟਾਂ ਪਾ ਕੇ ਆਪਣਾ ਮੇਅਰ ਚੁਣ ਸਕਣ। ਮੇਰਾ ਕੇਵਲ ਇਤਨਾ ਕਹਿਣਾ।
ਸਾਡੇ ਪ੍ਰਧਾਨ ਵਿਜੇ ਕੂਕਾ ਜੀ ਦੇ ਘਰ ਜੋ ਰਾਤੀ ਗਏ ਨੇ ਔਰ ਸਵੇਰੇ ਗਏ ਨੇ।
ਇਹ ਸਵੇਰੇ 4:15 ਵਜੇ ਦੀ ਵੀਡੀਓ।
4:15 ਵਜੇ ਦੀ।
ਸਿਵਲ ਲਾਈਨ।
ਪ੍ਰਧਾਨ
ਪ੍ਰਧਾਨ ਦੇ ਘਰ।
ਭਾਈ ਤੁਹਾਨੂੰ ਉੱਥੇ ਆ ਕੇ ਪੁਲਿਸ ਵਾਲਾ ਬਿਆਨਬਾਜ਼ੀ ਕੀਤੀ ਗਈ ਕਿਸੇ ਵੱਲੋਂ?
ਮੇਰੇ ਵਾਈਫ ਘਰ ਸੀਗੇ
ਜੀ।
ਤੇ ਪਹਿਲਾਂ ਰਾਤ ਇਹਨਾਂ ਨੇ ਰੇਕੀ ਕੀਤੀ ਕਾਲੀ ਸਕੋਰਪੀਓ ਜੀ, ਮੇਰੀ ਗੱਡੀ ਬਾਹਰ ਖੜੀ ਸੀਗੀ, ਮੈਨੂੰ ਸ਼ੱਕ ਪਿਆ ਤੇ ਮੈਂ ਘਰੋਂ ਚਲਾ ਗਿਆ। ਇਹ ਸਵੇਰੇ ਮੇਰਾ ਸ਼ੱਕ ਬਿਲਕੁਲ ਸਹੀ ਹੋਇਆ। ਇਹ ਸਵੇਰੇ 4:15 ਵਜੇ 16 ਬੰਦੇ ਦੀ ਟੀਮ ਹੈ, ਤੁਹਾਨੂੰ ਪੂਰੀ ਟੀਮ ਦਿਖੂਗੀ, ਚਾਰ ਗੱਡੀ ਪੰਜ ਇਹਨਾਂ ਕੋਲੇ।
ਸਰ, ਕਿਹਾ ਕੀ ਗਿਆ ਇਹਨਾਂ ਦੇ ਵੱਲੋਂ?
ਇਹਨਾਂ ਨੇ ਗੇਟ ਨੋਕ ਕੀਤਾ, ਗੇਟ ਬੈਲ ਬੰਦ ਸੀ, ਇਹਨਾਂ ਨੇ ਗੇਟ ਪੂਰਾ ਤੋੜਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਵੀਡੀਓ ਦਿਖੂਗਾ ਪੂਰਾ।
ਭੇਜਦੇ ਆ ਸਾਰੇ ਵੀਡੀਓ ਤੁਹਾਨੂੰ।
ਗੇਟ ਕਿਸ ਕਿਸਮ ਨਾਲ ਤੋੜਿਆ ਇਹਨਾਂ ਨੇ ਮੇਰਾ।
ਕੁਝ ਕਹਿ ਕੇ ਗਏ ਜੀ ਕੀ ਕਰਨਾ ਹੈ?
ਮੇਰੇ ਵਾਈਫ
ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ, ਉਹ ਤੋਂ ਉੱਤੇ ਕੀ ਹੋਊਗਾ?
ਤੁਹਾਨੂੰ ਵੀਡੀਓ ਦਿਖੂਗਾ ਮੇਰੇ ਵਾਈਫ ਹੜਬੜਾ ਕੇ ਉਹਨਾਂ ਨੂੰ
ਬਿੱਟੂ ਸਾਹਿਬ, ਸੁਨੀਲ ਜਾਖੜ ਜੀ ਕੀ ਜਿਹੜਾ ਜਿਸ ਤਰ੍ਹਾਂ ਨਾਲ ਸੁਨੀਲ ਜਾਖੜ ਜੀ ਦਿਖਾਈ ਨਹੀਂ ਦੇ ਰਹੇ ਹੈਗੇ, ਕਿਵੇਂ ਦੇਖਦੇ ਹੋ ਉਸ ਨੂੰ? ਕੀ ਉਹ ਕਾਂਗਰਸ 'ਚ ਨੇ ਜਾਂ ਬੀਜੇਪੀ?
ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਦੀ ਗੱਲ ਸੁਣ ਲਈ, ਉਸ ਤੋਂ ਬਾਅਦ ਜਾਖੜ ਸਾਹਿਬ ਜਨਰਲ ਸੈਕਟਰੀ ਰੂਪਾਨੀ ਸਾਹਿਬ ਨੇ ਇਹ ਬਹੁਤ ਕਲੀਅਰ ਕਰਤਾ ਕਿ ਬੀਜੇਪੀ ਦੇ ਪ੍ਰਧਾਨ ਨੇ, ਪੰਜਾਬ ਦੇ ਪ੍ਰਧਾਨ।
ਜੀ ਬਟ ਸਰ, ਉਹ ਦਿਖਾਈ ਨਹੀਂ ਦੇ ਰਹੇ ਕਿ ਨਗਰ ਨਿਗਮ ਦੀਆਂ ਚੋਣਾਂ ਨੇਗੀਆਂ, ਬੀਜੇਪੀ ਨੂੰ ਬਹੁਤ ਲੋੜ ਹੈਗੀ।
ਉਹ ਬਿਲਕੁਲ, ਉਹ ਲੀਡਰਸ਼ਿਪ ਨਾਲ ਉਹ ਕੀ ਆ, ਉਹਨਾਂ ਦਾ ਸਿਹਤ ਦੇ ਬਾਰੇ ਆ ਜਾਂ ਹੋਰ ਕੋਈ ਇਸ਼ੂਜ਼ ਨੇ, ਉਹ ਅਲੱਗ ਗੱਲ ਆ। ਪਰ ਜਾਖੜ ਸਾਹਿਬ ਨੇ, ਤੁਹਾਨੂੰ ਪਤਾ, ਲਗਾਤਾਰ ਉਹ ਆਪਣੇ ਟਵੀਟ ਤੇ ਅਟੈਕ ਵੀ ਕਰ ਰਹੇ ਨੇ ਦੂਜੀਆਂ ਪਾਰਟੀਆਂ ਨੂੰ, ਉਹ ਵੀ ਤੁਸੀਂ ਰੋਜ਼ ਪੜ੍ਹਦੇ ਹੋ। ਇਸ ਕਰਕੇ ਉਹ ਬਿਲਕੁਲ ਬੀਜੇਪੀ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾ ਰਹੇ ਆ। ਉਹ ਫੀਲਡ 'ਚ 100 ਗੱਲਾਂ ਹੋ ਸਕਦੀਆਂ, ਕੋਈ ਘਰ 'ਚ ਪ੍ਰੋਬਲਮ ਆ ਸਕਦੀ, ਨਹੀਂ ਦੱਸਣੀ ਇਹ ਗੱਲਾਂ ਡਿਸਕਲੋਜ਼ ਕਰਨ ਵਾਲੀਆਂ। ਪਰ ਤੁਸੀਂ ਦੇਖਿਆ ਨਾ ਵੀ ਟਵੀਟ 4 ਦਿਨ ਪਹਿਲਾਂ ਹੀ ਉਹਨਾਂ ਨੇ ਆ ਕੇ ਹਟਿਆ ਬੀਜੇਪੀ ਦੇ ਹੱਕ 'ਚ।
ਸਰ, ਤੁਹਾਡੇ ਨਾਲ
ਸਰ, ਕੀ ਲੱਗਦਾ ਪ੍ਰਧਾਨ?